ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਕੀਤਾ। ਸ਼ੰਭੂ ਖਨੌਰੀ ਤੇ ਜੋ ਮੋਰਚਾ ਚੱਲ ਰਿਹਾ ਸੀਗਾ ਤੇ ਉਸ ਮੋਰਚੇ ਦੇ ਉੱਪਰ ਜਿਹੜਾ ਕਾਤਲਾਨਾ ਹਮਲਾ ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਉਹ ਕੀਤਾ ਗਿਆ। ਜਿਹੜਾ ਕਹਿਣ ਨੂੰ ਤਾਂ ਇਹ ਆ ਕਿ ਪੁਲਿਸ ਆ ਜਿਹੜੀ ਉਹ ਪਬਲਿਕ ਸਰਵੈਂਟ ਆ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਦੀ ਆ। ਉਹ ਰਾਖੀ ਕਿਸ ਤਰ੍ਹਾਂ ਕਰਦੀ ਆ, ਉਹ ਸ਼ੰਭੂ ਤੇ ਖਨੌਰੀ ਤੇ ਆਪਾਂ ਦੇਖ ਲਿਆ। ਜਿਹੜਾ ਕਿਸਾਨਾਂ ਦਾ ਸਮਾਨ ਸੀਗਾ, ਚਾਹੇ ਉਹ ਟਰੈਕਟਰ ਟਰਾਲੀਆਂ, ਚਾਹੇ ਐਲਈਡੀਆਂ, ਚਾਹੇ ਗੈਸ ਸਿਲੰਡਰ, ਇੱਥੋਂ ਤੱਕ ਕਿ ਜਿਹੜਾ ਚਾਹ ਵਾਲਾ ਸਮਾਨ ਵੀ ਸੀ, ਚਾਹ ਪੱਤੀ ਸੀ, ਖੰਡ ਸੀਗੀ, ਉਹ ਸਾਰਾ ਕੁਝ ਜਿਹੜੇ ਇਹ ਭੁੱਖੜ ਸਭ ਕੁਝ ਚੱਕ ਕੇ ਆਪਦੇ ਘਰਾਂ ਨੂੰ ਲੈ ਗਏ ਨੇ। ਜੋ ਮੋਦੀ ਦੇ, ਅਮਿਤ ਸ਼ਾਹ ਦੇ ਕਹਿਣ ਤੇ ਭਗਵੰਤ ਮਾਨ ਨੇ ਸਾਡੇ ਸਿਰ ਭਾਜੀ ਪਾਈ ਸੀ, ਉਹ ਭਾਜੀ ਮੋੜਨ ਵਾਸਤੇ ਡੀਸੀ ਦਫ਼ਤਰਾਂ ਅੱਗੇ ਜਿਹੜਾ ਇਕੱਠ ਕੀਤਾ ਗਿਆ। ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ, ਸਭ ਤੋਂ ਪਹਿਲਾਂ ਪਾਓ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਮੋਦੀ ਦੇ, ਅਮਿਤ ਸ਼ਾਹ ਦੇ ਕਹਿਣ ਤੇ ਭਗਵੰਤ ਮਾਨ ਨੇ ਸਾਡੇ ਸਿਰ ਭਾਜੀ ਪਾਈ ਸੀ, ਉਹ ਭਾਜੀ ਮੋੜਨ ਵਾਸਤੇ ਡੀਸੀ ਦਫ਼ਤਰਾਂ ਅੱਗੇ ਜਿਹੜਾ ਇਕੱਠ ਕੀਤਾ ਗਿਆ। ਕਿ ਆਪਾਂ ਪਿਛਲੇ ਦਿਨੀਂ ਦੇਖਿਆ ਕਿ ਕਿਸ ਤਰ੍ਹਾਂ ਕਿਸਾਨ ਆਗੂਆਂ ਨੂੰ ਮੀਟਿੰਗਾਂ ਤੇ ਬੁਲਾ ਕੇ ਤੇ ਗੁੰਡਾਗਰਦੀ ਵਾਲਾ ਜਿਹੜਾ ਵਤੀਰਾ ਉਹ ਭਗਵੰਤ ਮਾਨ ਨੇ ਵਰਤਿਆ ਕਿਸਾਨਾਂ ਦੇ ਨਾਲ। ਮੀਟਿੰਗ ਤੋਂ ਬਾਅਦ ਕਿਸਾਨਾਂ ਨੂੰ ਘਰ ਤੱਕ ਨਹੀਂ ਪਹੁੰਚਣ ਦਿੱਤਾ, ਗ੍ਰਿਫਤਾਰੀਆਂ ਕਰਵਾਉਣੀਆਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਸ਼ੰਭੂ ਖਨੌਰੀ ਤੇ ਜੋ ਮੋਰਚਾ ਚੱਲ ਰਿਹਾ ਸੀਗਾ ਤੇ ਉਸ ਮੋਰਚੇ ਦੇ ਉੱਪਰ ਜਿਹੜਾ ਕਾਤਲਾਨਾ ਹਮਲਾ ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਉਹ ਕੀਤਾ ਗਿਆ। ਬਹੁਤ ਸਾਰਾ ਸਮਾਨ ਜਿਹੜਾ ਆਪਾਂ ਕਹਿੰਦੇ ਆ ਕਿ ਪੁਲਿਸ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਆ, ਜਿਹੜਾ ਕਹਿਣ ਨੂੰ ਤਾਂ ਇਹ ਆ ਕਿ ਪੁਲਿਸ ਆ ਜਿਹੜੀ ਉਹ ਪਬਲਿਕ ਸਰਵੈਂਟ ਆ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਦੀ ਆ। ਉਹ ਰਾਖੀ ਕਿਸ ਤਰ੍ਹਾਂ ਕਰਦੀ ਆ, ਉਹ ਸ਼ੰਭੂ ਤੇ ਖਨੌਰੀ ਤੇ ਆਪਾਂ ਦੇਖ ਲਿਆ ਕਿ ਜਿਹੜਾ ਕਿਸਾਨਾਂ ਦਾ ਸਮਾਨ ਸੀਗਾ, ਚਾਹੇ ਉਹ ਟਰੈਕਟਰ ਟਰਾਲੀਆਂ, ਚਾਹੇ ਐਲਈਡੀਆਂ, ਚਾਹੇ ਗੈਸ ਸਿਲੰਡਰ, ਇੱਥੋਂ ਤੱਕ ਕਿ ਜਿਹੜਾ ਚਾਹ ਵਾਲਾ ਸਮਾਨ ਵੀ ਸੀ, ਚਾਹ ਪੱਤੀ ਸੀ, ਖੰਡ ਸੀਗੀ, ਉਹ ਸਾਰਾ ਕੁਝ ਜਿਹੜੇ ਇਹ ਭੁੱਖੜ ਸਭ ਕੁਝ ਚੱਕ ਕੇ ਆਪਦੇ ਘਰਾਂ ਨੂੰ ਲੈ ਗਏ ਨੇ।
ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਕੀਤਾ, ਕਿ ਤੁਹਾਨੂੰ ਪਹਿਲਾਂ ਵੀ ਜਿਹੜੀਆਂ ਤਨਖਾਹਾਂ ਮਿਲਦੀਆਂ ਨੇ, ਇਹਨਾਂ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਤੁਸੀਂ ਤਨਖਾਹਾਂ ਲੈ ਕੇ ਤੇ ਤੁਸੀਂ ਆਪਦੇ ਪਰਿਵਾਰ ਪਾਲ ਰਹੇ ਹੋ ਤੇ ਤੁਸੀਂ ਉਹਨਾਂ ਲੋਕਾਂ ਨੂੰ ਹੀ ਖਾਣ ਤੇ ਉਤਰ ਆਏ ਹੋ। ਇਹਨਾਂ ਨੇ ਤਾਂ ਉਹ ਗੱਲ ਕੀਤੀ ਕਿ ਜਿਵੇਂ ਆਂਹਦੇ ਹੁੰਦੇ ਨਾ, ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ, ਉਹ ਕਿਸੇ ਨੇ ਹੌਲੀ ਹੌਲੀ ਆਂਡਾ ਨਹੀਂ ਖਾਧਾ ਤੇ ਯਕਦਮ ਮੁਰਗੀ ਨੂੰ ਮੂੰਹ ਮਾਰ ਲਿਆ ਇਹਨਾਂ ਨੇ। ਤੇ ਅੱਜ ਦਾ ਜਿਹੜਾ ਇਕੱਠ ਆ, ਜਿਹੜਾ ਡੀਸੀ ਦਫ਼ਤਰ ਅੱਗੇ ਹੋ ਰਿਹਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ, ਇਹ ਭਗਵੰਤ ਮਾਨ ਨੂੰ ਉਹਦੀ ਧੌਣ ਦੇ ਵਿੱਚ ਜਿਹੜਾ ਹੈਂਕੜਬਾਜੀ ਵਾਲਾ ਕਿੱਲਾ ਉਹ ਕੱਢਣ ਵਾਸਤੇ ਹੋਇਆ ਤੇ ਉਹਨੂੰ ਦੱਸਣ ਵਾਸਤੇ ਇੱਥੇ ਇਕੱਠੇ ਹੋਏ ਆ ਕਿ ਆਓ, ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਤੁਸੀਂ ਵੋਟਾਂ ਮੰਗਣ ਵਾਸਤੇ ਪਿੰਡਾਂ ਦੇ ਵਿੱਚ ਆਉਣਾ, ਉਹਨਾਂ ਪਿੰਡਾਂ 'ਚ ਆਉਣਾ ਜਿਨ੍ਹਾਂ ਪਿੰਡਾਂ ਦੇ ਬਜ਼ੁਰਗ ਕਿਸਾਨਾਂ ਨੂੰ ਤੁਸੀਂ ਅੱਧੀ ਰਾਤ ਨੂੰ ਧੂਹ ਧੂਹ ਕੇ ਬੱਸਾਂ ਦੇ ਵਿੱਚ ਸਿੱਟਿਆ ਸੀਗਾ। ਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਨੂੰ ਜਿਹੜੀਆਂ ਗੱਡੀਆਂ ਤੇ ਤੁਸੀਂ ਚੜ੍ਹ ਕੇ ਆਏ ਹੋਵੋਗੇ ਪਿੰਡਾਂ 'ਚ ਵੋਟਾਂ ਮੰਗਣ, ਤੇ ਤੁਹਾਨੂੰ ਉਹ ਵੀ ਨਹੀਂ ਦਿਸਣੀਆਂ ਜਦੋਂ ਲੋਕ ਝੰਡੇ ਡੰਡੇ ਲੈ ਕੇ ਤੁਹਾਡੇ ਮਗਰ ਲੱਗੇ। ਤੇ ਪੁੱਤ ਮੇਰੇ, BJP ਵਾਲਿਆਂ ਵਾਂਗੂ ਰੂੜੀਆਂ ਦੀ ਤੁਹਾਨੂੰ ਨਾਲ ਦੌੜਾਇਆ ਤੇ ਸਾਨੂੰ ਵੀ ਕਹਿ ਦਿਆ ਜੇ ਕਿ ਪੰਜਾਬ ਦੇ ਅਣਖੀ ਲੋਕਾਂ ਨੇ ਸਾਨੂੰ ਜਿਹੜਾ ਉਹ ਭਾਜੀ ਨਹੀਂ ਮੋੜੀ ਹਜੇ ਤਾਈਂ। ਜਿਹੜੀ ਭਾਜੀ ਤੁਸੀਂ ਸਾਡੇ ਸਿਰ ਪਾਈ ਆ, ਸਾਡੇ ਬਜ਼ੁਰਗ ਕਿਸਾਨਾਂ ਨੂੰ ਧੂਹ ਧੂਹ ਕੇ ਉਹਨਾਂ ਦੀਆਂ ਪੱਗਾਂ ਤੱਕ ਲਾਹੀਆਂ, ਉਹਨਾਂ ਦਾ ਸਮਾਨ ਚੋਰੀ ਕੀਤਾ ਤੇ ਉਹਨਾਂ ਤੇ ਲਾਠੀ ਚਾਰਜ ਕੀਤਾ ਤੇ ਜੇਲ੍ਹਾਂ 'ਚ ਬੰਦ ਕੀਤੇ ਸੀ, ਉਹਦਾ ਖਮਿਆਜਾ ਜਿਹੜਾ ਭਗਵੰਤ ਮਾਨ ਸਾਹਿਬ ਤੈਨੂੰ ਭੁਗਤਣਾ ਪੈਣਾ। ਸਾਨੂੰ ਇਹ ਵੀ ਸਾਫ਼ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ BJP ਦੀ ਬੀ ਟੀਮ ਆ, ਪਰ ਤੂੰ ਜੋ ਕੁਝ ਕਰ ਰਿਹਾ, ਤੂੰ ਇਹ ਟੀਮ ਨਾਲੋਂ ਵੀ ਵੱਧ ਕੇ ਉਹਨਾਂ ਦਾ ਜਿਹੜਾ ਸੱਚਾ ਸੁੱਚਾ ਪੁੱਤਰ ਬਣਿਆ ਹੋਇਆ ਅਮਿਤ ਸ਼ਾਹ ਤੇ ਮੋਦੀ ਦਾ, ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ। ਸਾਨੂੰ ਕੋਈ ਭੁਲੇਖਾ ਨਹੀਂ ਸੀ ਲੜਨ ਵਾਲੇ ਲੋਕਾਂ ਨੂੰ ਕਿ ਤੇਰੀ ਆਮ ਆਦਮੀ ਪਾਰਟੀ ਆ। ਅਸੀਂ ਲੋਕਾਂ ਨੂੰ ਉਦੋਂ ਵੀ ਕਹਿੰਦੇ ਰਹੇ ਇਲੈਕਸ਼ਨਾਂ ਤੋਂ ਪਹਿਲਾਂ ਕਿ BJP ਦੀ ਬੀ ਟੀਮ ਆ, ਇਹਨਾਂ ਤੇ ਵਿਸ਼ਵਾਸ ਨਾ ਕਰਿਓ। ਲੋਕਾਂ ਨੂੰ ਲੱਗਦਾ ਸੀਗਾ ਕਿ ਇਹ ਭਗਤ ਸਿੰਘ ਦਾ ਨਾਮ ਲੈਂਦੇ ਨੇ, ਇਹ ਭਗਤ ਸਿੰਘ ਦੀ ਬਸੰਤੀ ਰੰਗ ਦੀ ਪੱਗ ਬੰਨ੍ਹਦੇ ਨੇ ਤੇ ਸ਼ਾਇਦ ਇਹ ਲੋਕਾਂ ਨੂੰ ਸਾਫ਼ ਸੁਥਰਾ ਸਮਾਜ ਆ ਜਿਹੜਾ ਉਹ ਬਣਾ ਕੇ ਦੇਣਗੇ। ਕਿਉਂਕਿ ਚਾਹੇ BJP ਹੋਵੇ, ਚਾਹੇ ਕਾਂਗਰਸ ਸੀ, ਚਾਹੇ ਅਕਾਲੀ ਸੀ, ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਇੰਨਾ ਕੁ ਘਾਣ ਕੀਤਾ ਪਿਆ ਸੀ ਕਿ ਲੋਕ ਦੁਖੀ ਸੀ ਪੰਜਾਬ ਦੇ, ਜਿਹੜਾ ਕਰਕੇ ਇਹਨਾਂ ਦਾ ਦਾਅ ਲੱਗ ਗਿਆ। ਤੇ ਜਿਹੜਾ ਇਹਨਾਂ ਦਾ ਦਾਅ ਲੱਗ ਗਿਆ, ਇਹਨਾਂ ਨੇ ਇਹ ਸਮਝ ਲਿਆ ਕਿ ਲੋਕ ਤਾਂ ਪੰਜਾਬ ਦੇ ਮੂਰਖ ਹੀ ਆ, ਕਿ ਸ਼ਾਇਦ ਇਸ ਵਾਰ ਫੇਰ ਸਾਨੂੰ ਵੋਟਾਂ ਪਾਉਣਗੇ। ਤੇ ਯਾਦ ਰੱਖਿਓ, ਜਿਸ ਤਰ੍ਹਾਂ ਤੁਹਾਨੂੰ ਵੋਟਾਂ ਪੈ ਪੈ ਕੇ ਤੁਹਾਡੇ 92 ਜਿਤਾਏ ਉਹ ਲੋਕਾਂ ਨੇ, ਤੇ ਉਸੇ ਤਰ੍ਹਾਂ ਜਿਵੇਂ ਤੁਹਾਨੂੰ ਝਾੜੂ ਨੂੰ ਵੋਟਾਂ ਪਈਆਂ ਸੀ, ਤੇ ਐਤਕੀਂ ਛਿੱਤਰਾਂ ਦਾ ਮੀਂਹ ਵੀ ਝਾੜੂ ਵਾਲਿਓ ਤੁਹਾਡੇ ਵਾਸਤੇ ਉਸੇ ਤਰ੍ਹਾਂ ਵਰ੍ਹਨਾ ਪਿੰਡਾਂ ਦੇ ਵਿੱਚ।
ਯਾਦ ਰੱਖਿਓ, ਤੁਸੀਂ ਜਿਹੜੇ ਆਪਦੇ ਜਿਹੜੇ ਕੱਪੜੇ ਤੇ ਕੁੜਤੇ ਪਜਾਮੇ ਆ, ਉਹ ਦੋ ਦੋ ਲੈ ਕੇ ਆਇਆ ਕਰਿਆ ਜੇ, ਇੱਕ ਇੱਕ ਗਲ ਚ ਪਾ ਕੇ ਆਇਆ ਜੇ ਤੇ ਇੱਕ ਇੱਕ ਆਪਦਾ ਗੱਡੀ ਦੇ ਵਿੱਚ ਰੱਖ ਕੇ ਆਇਆ ਜੇ, ਕਿਉਂਕਿ ਤੁਹਾਡੇ ਗਲਾਂ 'ਚ ਜਿਹੜੇ ਕੱਪੜੇ ਉਹ ਰਹਿਣ ਨਹੀਂ ਦੇਣੇ ਅਸੀਂ। ਇਹ ਯਾਦ ਰੱਖ ਲਿਆ ਜੇ ਤੁਸੀਂ। ਤੁਹਾਡੀ ਜਿਹੜੀ ਸਰਵਿਸ ਆ, ਉਹ ਜ਼ਰੂਰ ਪਿੰਡਾਂ ਦੇ ਵਿੱਚ ਹੋਊਗੀ। ਇੰਨੀਆਂ ਬੇਨਤੀਆਂ ਸੀ। ਧੰਨਵਾਦ ਸਾਥੀਓ।